ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਗੁਰਦਾਸਪੁਰ, ਇੱਕ ਦਿਹਾੜੀਦਾਰ ਮਜ਼ਦੂਰ ਦਾ ਫੋਨ ਖੋਹ ਕੇ ਭੱਜ ਗਿਆ। ਜੇਕਰ ਤੁਸੀਂ ਸੜਕ ਤੇ ਚੱਲਦੇ ਸਮੇਂ ਮੋਬਾਈਲ ਫੋਨ ਤੇ ਗੱਲ ਕਰ ਰਹੇ ਹੋ ਤਾਂ ਹਮੇਸ਼ਾ ਸੁਚੇਤ ਰਹੋ, ਕਿਉਂਕਿ ਤੁਹਾਡੇ ਪਿੱਛੇ ਆ ਰਿਹਾ ਮੋਟਰਸਾਈਕਲ ਸਵਾਰ ਤੁਹਾਡਾ ਫੋਨ ਖੋਹ ਕੇ ਭੱਜ ਸਕਦਾ ਹੈ। ਦਿਹਾੜੀਦਾਰ ਨੌਜਵਾਨ ਇੱਕ ਪ੍ਰਾਈਵੇਟ ਪੈਲੇਸ 'ਚ ਕੰਮ ਕਰਨ ਜਾ ਰਿਹਾ ਤਾਂ ਉਸ ਦੇ ਮੋਬਾਈਲ ਦੀ ਘੰਟੀ ਵੱਜੀ ਅਤੇ ਉਹ ਫੋਨ ਤੇ ਗੱਲ ਕਰਦੇ ਸਮੇਂ ਉਹ ਰੁਕਿਆ ਹੋਇਆ ਸੀ। ਅਚਾਨਕ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਅਤੇ ਮਜ਼ਦੂਰ ਵਿਅਕਤੀ ਦਾ ਮੋਬਾਈਲ ਫੋਨ ਖੋਹ ਲਿਆ। ਇਸੇ ਦੌਰਾਨ ਸਕੂਟਰ ਤੇ ਨੌਜਵਾਨ ਨੇ ਮੋਬਾਈਲ ਫੋਨ ਖੋਹ ਕੇ ਭੱਜਣ ਵਾਲਿਆਂ ਦੋਸ਼ੀਆਂ ਦਾ ਪਿੱਛਾ ਕੀਤਾ, ਪਰ ਉਹ ਫਰਾਰ ਹੋ ਗਏ। ਪਿੱਛਾ ਕਰਨ ਵਾਲੇ ਨੌਜਵਾਨ ਦਾ ਕਹਿਣਾ, ਜਿਸ ਤਰੀਕੇ ਨਾਲ ਉਹ ਸੜਕਾਂ ਤੋਂ ਲੰਘ ਰਹੇ ਉਸ ਤੋਂ ਇਹ ਸਪਸ਼ਟ ਹੋ ਗਿਆ ਹੈ ਕਿ ਉਹ ਇਹਨਾਂ ਰਸਤਿਆਂ ਤੋਂ ਚੰਗੀ ਤਰ੍ਹਾਂ ਜਾਣੂ ਹਨ ਅਤੇ ਸੰਭਵ ਹੈ ਕਿ ਉਹ ਇਸੇ ਇਲਾਕੇ ਦੇ ਹੋਣਗੇ। ਨੌਜਵਾਨ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ।
ਪਿੰਡ ਅਠਵਾਲ ਆ, ਜ਼ਿਲ੍ਹਾ ਗੁਰਦਾਸਪੁਰ, ਜੋਧਾ ਜੀ।
ਕੀ ਨਾਂ ਆਪਣਾ? ਜੋਧਾ।
ਹਾਂਜੀ, ਅਠਵਾਲ ਜੀ, ਜ਼ਿਲ੍ਹਾ ਗੁਰਦਾਸਪੁਰ, ਨੌਸ਼ਹਿਰਾ ਮੱਝਾ ਸਿੰਘ ਲਾਗੇ ਜੀ।
ਕਿਹੜਾ ਪਿੰਡ?
ਭਾਈ ਮੈਂ ਆਹ ਜਿਹੜੇ ਰੋਡ ਤੇ ਤੁਰਿਆ ਜਾਣ ਡਿਆ, ਪੈਲਸ ਜਾਣ ਡਿਆ ਦਿਹਾੜੀ ਲਾਉਣ ਸਰ, ਉੱਥੋਂ ਮੈਂ ਤੁਰਿਆ ਜਾਣ ਡਿਆ ਤੇ ਮੁੰਡਿਆਂ ਨੇ ਆਏ ਮਗਰੋਂ ਪਿੱਛੋਂ ਇੱਧਰੋਂ ਤੇ ਮੇਰੇ ਕੰਨ ਲਾਗੋਂ ਨਾ ਫੋਨ ਖੋਹ ਕੇ ਲੈ ਗਏ ਆਈ, ਉਹ ਦੂਜਾ ਫੋਨ ਸੀ ਵੀਵੋ ਦਾ ਵਾਈ 91।
ਅੱਛਾ, ਕੀ ਹੋਇਆ? ਗੱਲ ਕਰਦਾ ਜਾਂਦੇ?
ਹਾਂਜੀ, ਫੋਨ ਆਉਣ ਡਿਆ ਸੀ ਮੁੰਡੇ ਦਾ ਤੇ ਪੁੱਛਣ ਡਿਆ ਵੀ ਕਿੱਥੇ ਕੁ ਆਇਆ, ਤੇ ਮੈਂ ਦੱਸਣ ਨਹੀਂ ਡਿਆ, ਮੈਂ ਲਾਗੇ ਆ ਗਿਆ ਤੁਹਾਡੇ।
ਹਾਂ। ਦਿਹਾੜੀ ਲਾਉਣਾ, ਕੀ ਕੰਮ ਕਰਦਾ?
ਹਾਂ, ਦਿਹਾੜੀ ਲਾਉਣਾ ਜੀ।
ਕਿੱਥੇ?
ਹਾਂ, ਪੈਲਸ 'ਚ ਲਾਉਣਾ ਜੀ, ਚੁੰਨੀ ਦੇ ਕੰਮ ਦੇ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਤੇ ਭਾਈ ਪਿੱਛਾ ਕੀਤਾ ਉਹਦਾ, ਲੱਭੇ ਗਲੀਆਂ 'ਚ ਵੜ ਗਏ ਜੇ, ਉਸ ਤੋਂ ਬਾਅਦ ਨਹੀਂ ਦਿਖੇ ਕਿੱਧਰ ਨੂੰ ਗਏ ਫਿਰ।
ਬੀ ਰੋਡ ਤੋਂ ਆ ਰਿਹਾ ਸੀ ਤੇ ਐਸਟੀ ਕਾਲਜ ਵੱਲ ਨੂੰ ਜਾ ਰਿਹਾ ਸੀ। ਰਸਤੇ 'ਚ ਫਰੈਂਡਸ ਲਾਗੇ ਨਾ, ਮੈਂ ਨਾ ਜਨਰਲੀ ਵੇਖਿਆ ਕਿ ਮੁੰਡੇ ਨੇ ਨਾ ਫੋਨ ਲਾਇਆ ਸੀ ਕੰਨ ਤੇ, ਤੇ ਦੋ ਮੁੰਡਿਆਂ ਨੇ ਉਹਤੋਂ ਫੋਨ ਖੋਹ ਲਿਆ। ਤੇ ਮੈਂ ਕਿਹਾ ਸ਼ਾਇਦ ਦੋਸਤ ਵਗੈਰਾ ਹੋਣੇ ਨੇ। ਮੈਂ ਪੁੱਛਿਆ ਖਿਲਾਰ ਕੇ, ਮੈਂ ਕੀ ਹੋਇਆ, ਕੀ ਹੋਇਆ? ਕਹਿੰਦਾ ਭਾਜੀ ਮੇਰਾ ਫੋਨ ਖੋਹ ਲਿਆ। ਤੇ ਮੈਂ ਕਿਹਾ ਮੈਂ ਬੈ ਐਕਟਿਵਾ ਤੇ, ਤੇ ਮੈਂ ਐਕਟਿਵਾ ਮਗਰ ਲਾ ਲਈ। ਉਹ ਕਾਫੀ ਸਪੀਡ ਸੀ, ਸਪੀਡ ਦੇ ਚੱਕਰ 'ਚ ਉਹ ਮੇਰੇ ਨਾਲ ਕਾਫੀ 200 ਕੁ ਮੀਟਰ ਦਾ ਫਰਕ ਪਾ ਗਏ ਆ, ਪਰ ਉਹ ਮੈਂ ਉਹਨਾਂ ਦੇ ਮਗਰ ਹੀ ਰਿਹਾ।
ਹੂੰ।
ਉਹ ਮੁੜ ਕੇ ਉਹ ਚਲ ਗਿਆ ਰਾਮਸ਼ਰਨ ਕਲੋਨੀ 'ਚ। ਰਾਮਸ਼ਰਨ ਕਲੋਨੀ 'ਚ ਉਹ ਗਲੀਆਂ 'ਚ ਗਏ ਆ, ਗਲੀਆਂ ਤੋਂ ਉਹ ਉੱਧਰੋਂ ਨਿਕਲ ਕੇ ਉਹ ਚਲ ਗਏ ਆ ਫਾਟਕ ਵੱਲ। ਫਾਟਕ 'ਤੇ ਹੀ ਮਗਰ ਲਾਇਆ, ਪਰ ਉਸ ਤੋਂ ਬਾਅਦ ਉਹ ਆਉਣ ਲੱਗੇ ਕਿ ਪਤਾ ਨਹੀਂ ਗੈਪ ਹੀ ਹੋ ਗਏ ਆ। ਮੈਨੂੰ ਲੱਗਦਾ ਸ਼ਾਇਦ ਕਲੋਨੀਆਂ ਕਲਾਨੀਆਂ 'ਚ ਕਿਤੇ ਵੜ ਗਏ ਆ। ਉਸ ਤੋਂ ਬਾਅਦ ਪਤਾ ਨਹੀਂ ਲੱਗਾ।
ਜਿੱਦਾਂ ਦੌੜੇ ਆ ਰਸਤੇ ਤੋਂ ਚੰਗੀ ਤਰ੍ਹਾਂ ਜਾਣੂ ਆ, ਮਤਲਬ ਲੋਕਲ ਹੀ ਬੰਦੇ ਲੱਗਦੇ।
ਮੈਨੂੰ ਲੋਕਲ ਹੀ ਲੱਗੇ ਆ। ਪਤਾ ਚੱਕਰ ਕੀ ਹੋਇਆ, ਕਿਉਂਕਿ ਜਿੱਦਾਂ ਉਹ ਗਲੀਆਂ 'ਚ ਵੜੇ ਆ, ਉਸ ਤੋਂ ਬਾਅਦ ਉਹ ਰੋਡ 'ਤੇ ਵੜ ਗਏ ਆ। ਉਹਨਾਂ ਨੇ ਵੇਟ ਵੀ ਕੀਤਾ ਕਿ ਜੇ ਕੋਈ ਗਾਂਹ ਸ਼ਾਇਦ ਕੋਈ ਮਗਰ ਆਣ ਡਿਆ ਤੇ ਅਸੀਂ ਰੁਕ ਜਾਈਏ, ਜੇ ਨਹੀਂ ਆਣ ਡਿਆ ਤਾਂ ਫਿਰ ਰੋਡ 'ਤੇ ਚੜ੍ਹੀਏ।
ਹਾਂ।
ਤੇ ਉਹ ਅਸਲ 'ਚ ਉਹਨਾਂ ਨੂੰ ਚੰਗੀ ਤਰ੍ਹਾਂ ਰੋਡ ਦਾ ਪਤਾ ਸੀ, ਤਾਂ ਕਰਕੇ ਉਹਨਾਂ ਨੇ ਦਿਨੇ ਹੀ ਆਹ ਵਾਰਦਾਤ ਨੂੰ ਅੰਜਾਮ ਦਿੱਤਾ।
ਮੋਟਰਸਾਈਕਲ ਕਿਹੜਾ ਸੀ ਤੇ ਕਿੰਨੇ ਜਾਣੇ?
ਸਪਲੈਂਡਰ ਮੋਟਰਸਾਈਕਲ ਸੀ ਤੇ ਦੋ ਜਾਣੇ ਸੀ ਤੇ ਕਵਰ ਕੀਤਾ ਸੀ। ਇੱਕ ਨੇ ਬਲੈਕ ਹੁੱਡੀ ਜਿਹੀ ਪਾਈ ਸੀ ਤੇ ਇੱਕ ਨੇ ਮਫਰਲ ਜਿਹਾ ਕਵਰ ਕੀਤਾ ਹੋਇਆ ਸੀ।
ਹਾਂ। ਹਾਂ।
ਦੋਨੋਂ ਮੈਂ ਕਿਹਾ ਮੋਨੇ ਮੋਨੇ ਸੀ।
ਰਾਮ ਸ਼ਰਮਾ ਕਲੋਨੀ 'ਚ ਕੈਮਰੇ ਵੀ ਕਾਫੀ ਲੱਗੇ, ਹੋ ਸਕਦਾ ਕਿਤੇ ਆਈ ਹੋਏ।
ਕਾਫੀ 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 ਕੈਮਰੇ ਲੱਗੇ ਆ, ਪਰ ਹੁਣ ਮੈਂ ਦੇਖਾਂ ਮੁੰਡੇ ਨੂੰ ਨਾਲ ਲੈ ਕੇ ਨਾ ਤੇ ਇਹਨੂੰ ਮੈਂ ਫੁਟੇਜ ਵਗੈਰਾ ਚੈੱਕ ਕਰਵਾਉਣਾ, ਦੇਖਦਾ ਭਲਾ ਕਿੱਥੋਂ ਦੇ ਮੁੰਡੇ ਹੈਗੇ ਆ।